ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਡੇਰੇ ਦੇ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਸਾਧੂ ਦੇ ਦੋ ਚੇਲੇ ਸਨ। ਉਹ ਚੇਲੇ ਉਸ ਸਾਧੂ ਦੀ ਬਹੁਤ ਸੇਵਾ ਕਰਦੇ ਸਨ। ਇੱਕ ਚੇਲਾ ਉਮਰ ਵਿੱਚ ਵੱਡਾ ਸੀ ਤੇ ਇੱਕ ਚੇਲਾ ਉਮਰ ਵਿੱਚ ਛੋਟਾ ਸੀ। ਉਸ ਸਾਧੂ ਦੀ ਬਹੁਤ ਕਮਾਈ ਸੀ। ਉਸ ਸਾਧੂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਮਾੜੇ ਕੰਮ ਕਰਨ ਤੋਂ ਰੋਕਿਆ, ਲੋਕਾਂ ਨੂੰ ਪਰਮਾਤਮਾ ਦਾ ਨਾਮ ਜਪਣ ਲਈ ਪ੍ਰੇਰਿਆ, ਮੀਟ, ਆਂਡੇ, ਸ਼ਰਾਬ ਪੀਣ ਤੋਂ ਰੋਕਿਆ। ਜਦੋਂ ਉਸ ਸਾਧੂ ਦੀ ਉਮਰ ਵਡੇਰੀ ਹੋ ਗਈ ਤਾਂ ਸੰਗਤਾਂ ਨੇ ਉਸ ਸਾਧੂ ਨੂੰ ਬੇਨਤੀ ਕੀਤੀ ਕਿ ਜੀ ਆਪ ਜੀ ਦੇ ਦੋਨੋਂ ਚੇਲੇ ਬਹੁਤ ਲਾਇਕ ਹਨ, ਤੁਹਾਡੇ ਜਾਣ ਤੋਂ ਬਾਅਦ ਦੋਨਾਂ ਵਿੱਚੋਂ ਕਿਹੜਾ ਚੇਲਾ ਤੁਹਾਡੀ ਗੱਦੀ ਉੱਪਰ ਬੈਠੇਗਾ, ਤੁਸੀਂ ਸੰਗਤਾਂ ਨੂੰ ਪਹਿਲਾਂ ਹੀ ਇਸ਼ਾਰਾ ਕਰ ਦਵੋ। ਜੇ ਤੁਸੀਂ ਆਪਣੇ ਬੈਠੇ ਬੈਠੇ ਹੀ ਇਸ ਬਾਰੇ ਨਾ ਦੱਸਿਆ ਤਾਂ ਬਾਅਦ ਦੇ ਵਿੱਚ ਚੇਲੇ ਆਪਸ ਵਿੱਚ ਲੜਦੇ ਹਨ ਤੇ ਸੰਗਤਾਂ ਨੂੰ ਵੀ ਸਮਝ ਨਹੀਂ ਲੱਗਦੀ ਕਿ ਕਿਹੜਾ ਚੇਲਾ ਗੱਦੀ ਦੇ ਉੱਪਰ ਬੈਠਣ ਦੇ ਲਾਇਕ ਹੈ। ਉਸ ਸਾਧੂ ਨੇ ਕਿਹਾ ਕਿ ਠੀਕ ਹੈ, ਅਸੀਂ ਥੋੜੇ ਦਿਨਾਂ ਤੱਕ ਇਸ ਬਾਰੇ ਤੁਹਾਨੂੰ ਦੱਸ ਦਵਾਂਗੇ। ਸੰਗਤ ਨੇ ਕਿਹਾ ਕਿ ਠੀਕ ਹੈ ਮਹਾਰਾਜ, ਅੱਜ ਤੱਕ ਦੁਨੀਆ ਦੇ ਵਿੱਚ ਕੌਣ ਕਿਸ ਪਦ ਦੇ ਲਾਇਕ ਹੈ ਇਸ ਦਾ ਪਤਾ ਉਦੋਂ ਤੱਕ ਨਹੀਂ ਲੱਗਿਆ ਜਦੋਂ ਤੱਕ ਉਹਨਾਂ ਦਾ ਇਮਤਿਹਾਨ ਨਹੀਂ ਲਿਆ ਗਿਆ। ਗੁਰੂ ਸਾਹਿਬਾਂ ਨੂੰ ਭਾਵੇਂ ਪਤਾ ਹੀ ਸੀ ਕਿ ਕੌਣ ਗੁਰਗੱਦੀ ਦੇ ਲਾਇਕ ਹੈ, ਪਰ ਗੁਰੂ ਸਾਹਿਬਾਂ ਨੇ ਵੀ ਸਿੱਧਾ ਇਹ ਨਹੀਂ ਕਿਹਾ ਕਿ ਸਾਡੇ ਇਸ ਪੁੱਤਰ ਨੂੰ ਗੁਰਗੱਦੀ ਤੇ ਬਿਠਾ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਆਪਣੇ ਪੁੱਤਰਾਂ ਤੇ ਸਿੱਖਾਂ ਦਾ ਇਮਤਿਹਾਨ ਲਿਆ। ਜਿਹੜਾ ਇਮਤਿਹਾਨ ਵਿੱਚੋਂ ਪਾਸ ਹੋਇਆ ਉਸ ਨੂੰ ਹੀ ਗੁਰਗੱਦੀ ਬਖਸ਼ੀ। ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹ। ਇਮਤਿਹਾਨ ਲੈਣ ਤੇ ਸਾਰੀ ਦੁਨੀਆ ਨੂੰ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਇਮਤਿਹਾਨ ਵਿੱਚੋਂ ਪਾਸ ਹੋ ਗਿਆ ਹੈ ਤੇ ਇਹੀ ਅਸਲੀ ਗੁਰਗੱਦੀ ਦਾ ਹੱਕਦਾਰ ਹੈ। ਉਸ ਸਾਧੂ ਨੇ ਵੀ ਆਪਣੇ ਚੇਲਿਆਂ ਦਾ ਇਮਤਿਹਾਨ ਕੀਤਾ। ਕੁਝ ਦਿਨਾਂ ਬਾਅਦ ਉਸ ਸਾਧੂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਅਸੀਂ ਮਠਿਆਈਆਂ, ਫਲ ਫਰੂਟ, ਦੁਨੀਆ ਦੇ ਛੱਤੀ ਪਦਾਰਥ ਤਾਂ ਸਾਰੇ ਹੀ ਖਾ ਕੇ ਦੇਖੇ ਹਨ, ਪਰ ਅਸੀਂ ਕਦੇ ਮਾਸ ਖਾ ਕੇ ਨਹੀਂ ਦੇਖਿਆ। ਊਂ ਤਾਂ ਲੋਕਾਂ ਨੂੰ ਅਸੀਂ ਮਾਸ ਖਾਣ ਤੋਂ ਰੋਕਦੇ ਰਹੇ ਹਾਂ। ਅਸੀਂ ਸਾਰੀ ਜ਼ਿੰਦਗੀ ਹੀ ਮਾਸ ਖਾਣ ਤੋਂ ਲੋਕਾਂ ਨੂੰ ਰੋਕਿਆ ਹੈ, ਪਰ ਕਦੇ ਆਪ ਮਾਸ ਖਾ ਕੇ ਤਜਰਬਾ ਕਰਕੇ ਨਹੀਂ ਦੇਖਿਆ ਕਿ ਮਾਸ ਖਾਣਾ ਕਿਉਂ ਮਾੜਾ ਹੈ। ਹੁਣ ਜਦੋਂ ਤੱਕ ਆਪਾਂ ਮਾਸ ਖਾ ਕੇ ਤਜਰਬਾ ਕਰਕੇ ਨਹੀਂ ਦੇਖਦੇ, ਉਦੋਂ ਤੱਕ ਲੋਕਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਹੈ ਕਿ ਮਾਸ ਖਾਣਾ ਮਾੜਾ ਹੈ। ਸਾਧੂ ਨੇ ਦੋਨਾਂ ਚੇਲਿਆਂ ਨੂੰ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ, ਦੋ ਮੁਰਗੇ ਲੈ ਕੇ ਆਓ, ਉਹਨਾਂ ਮੁਰਗਿਆਂ ਨੂੰ ਵੱਢ ਕੇ ਧੋ ਸਵਾਰ ਕੇ ਉਹਨਾਂ ਨੂੰ ਵਧੀਆ ਤੜਕਾ ਲਗਾ ਕੇ ਮੇਰੇ ਖਾਣ ਵਾਸਤੇ ਉਹਨਾਂ ਦੀ ਸਬਜ਼ੀ ਬਣਾ ਕੇ ਲਿਆਓ। ਤੁਹਾਡੇ ਵਿੱਚੋਂ ਜਿਹੜਾ ਚੇਲਾ ਪਹਿਲਾਂ ਮੁਰਗੇ ਦੀ ਸਬਜ਼ੀ ਬਣਾ ਕੇ ਲੈ ਆਇਆ, ਉਸ ਨੂੰ ਅਸੀਂ ਆਪਣੀ ਗੁਰਗੱਦੀ ਦੇ ਦਵਾਂਗੇ। ਪਰ ਇੱਕ ਗੱਲ ਹੈ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਅਸੀਂ ਮੁਰਗੇ ਦਾ ਮਾਸ ਖਾਧਾ ਹੈ। ਮੁਰਗੇ ਨੂੰ ਉੱਥੇ ਵੱਢ ਕੇ ਬਣਾ ਕੇ ਲਿਆਇਓ ਜਿੱਥੇ ਕੋਈ ਤੁਹਾਨੂੰ ਦੇਖੇ ਨਾ। ਜੇ ਕਿਸੇ ਨੇ ਦੇਖ ਲਿਆ ਕਿ ਅਸੀਂ ਮੁਰਗਾ ਖਾਧਾ ਹੈ ਤਾਂ ਫਿਰ ਸਾਡੀ ਬਹੁਤ ਬਦਨਾਮੀ ਹੋਵੇਗੀ। ਸਾਡੇ ਤੋਂ ਬਾਅਦ ਡੇਰੇ ਵਿੱਚ ਪ੍ਰਸ਼ਾਦ ਦੀ ਥਾਂ ਤੇ ਮੁਰਗਾ ਹੀ ਬਣਿਆ ਕਰੇਗਾ। ਚੇਲਿਆਂ ਨੇ ਸੱਤ bachan ਕਿਹਾ। ਦੋਨਾਂ ਚੇਲਿਆਂ ਨੇ ਇੱਕ ਇੱਕ ਮੁਰਗਾ ਲੈ ਆਂਦਾ। ਜਿਹੜਾ ਛੋਟਾ ਚੇਲਾ ਸੀ ਉਹ ਮੁਰਗੇ ਨੂੰ ਲੈ ਕੇ ਕਮਰੇ ਵਿੱਚ ਵੜ ਗਿਆ। ਉਸਨੇ ਸੋਚਿਆ ਕਿ ਇੱਥੇ ਮੈਨੂੰ ਕੋਈ ਨਹੀਂ ਦੇਖ ਰਿਹਾ। ਫੇਰ ਉਸਨੇ ਦੇਖਿਆ ਕਿ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਹੈ। ਉਸਨੇ ਸੋਚਿਆ ਕਿ ਕਿਤੇ ਮੁਰਗਾ ਵੱਢਦੇ ਹੋਏ ਕੋਈ ਆ ਕੇ ਮੈਨੂੰ ਬਾਹਰੋਂ ਦੇਖ ਨਾ ਲਵੇ, ਇਸ ਕਰਕੇ ਉਸਨੇ ਕਮਰੇ ਦਾ ਦਰਵਾਜ਼ਾ ਵੀ ਬੰਦ ਕਰ ਦਿੱਤਾ। ਫੇਰ ਉਸਨੇ ਕਮਰੇ ਦੇ ਵਿੱਚ ਚਾਰੇ ਪਾਸੇ ਦੇਖਿਆ ਕਿ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ। ਉਸ ਕਮਰੇ ਦੇ ਅੰਦਰ ਇੱਕ ਚਿੜੀ ਦਾ ਆਲਣਾ ਸੀ। ਉਸ ਆਲਣੇ ਦੇ ਵਿੱਚੋਂ ਇੱਕ ਚਿੜੀ ਉਸ ਚੇਲੇ ਵੱਲ ਦੇਖ ਰਹੀ ਸੀ। ਉਸ ਚੇਲੇ ਨੇ ਦਰਵਾਜ਼ਾ ਖੋਲ੍ਹ ਕੇ ਉਸ ਚਿੜੀ ਨੂੰ ਕਮਰੇ ਦੇ ਵਿੱਚੋਂ ਬਾਹਰ ਭਜਾ ਦਿੱਤਾ ਤੇ ਫੇਰ ਦਰਵਾਜ਼ਾ ਬੰਦ ਕਰ ਲਿਆ।
ਉਸਨੇ ਫੇਰ ਕਮਰੇ ਦੇ ਚਾਰੇ ਪਾਸੇ ਦੇਖਿਆ ਤਾਂ ਉਸ ਨੂੰ ਇੱਕ ਚੂਹੀ ਕਮਰੇ ਦੇ ਵਿੱਚ ਘੁੰਮਦੀ ਨਜ਼ਰ ਆਈ। ਉਸ ਚੇਲੇ ਨੇ ਸੋਚਿਆ ਕਿ ਇੱਥੇ ਕਮਰੇ ਦੇ ਵਿੱਚ ਤਾਂ ਕੋਈ ਨਾ ਕੋਈ ਮੈਨੂੰ ਦੇਖ ਹੀ ਰਿਹਾ ਹੈ, ਕਿਤੇ ਬਾਹਰ ਜਾ ਕੇ ਇਸ ਮੁਰਗੇ ਨੂੰ ਵੱਢਦੇ ਹਾਂ। ਉਹ ਚੇਲਾ ਉਸ ਮੁਰਗੇ ਨੂੰ ਲੈ ਕੇ ਖੇਤਾਂ ਵਿੱਚ ਚਲਿਆ ਗਿਆ। ਉੱਥੇ ਇੱਕ ਗੰਨੇ ਦਾ ਖੇਤ ਸੀ। ਉਹ ਚੇਲਾ ਉਸ ਮੁਰਗੇ ਨੂੰ ਲੈ ਕੇ ਗੰਨੇ ਦੇ ਖੇਤ ਵਿੱਚ ਵੜ ਗਿਆ। ਉਸ ਚੇਲੇ ਨੇ ਦੇਖਿਆ ਕਿ ਇੱਥੇ ਮੈਨੂੰ ਕੋਈ ਨਹੀਂ ਦੇਖ ਰਿਹਾ। ਉਸਨੇ ਮੁਰਗੇ ਨੂੰ ਗਰਦਨ ਤੋਂ ਪਕੜਿਆ ਤੇ ਟੋਕੇ ਦੇ ਨਾਲ ਉਸ ਨੂੰ ਵੱਢਣ ਲੱਗਿਆ। ਤਾਂ ਉਸਨੇ ਉੱਪਰ ਨੂੰ ਦੇਖਿਆ। ਜਦੋਂ ਉਸਨੇ ਉੱਪਰ ਨੂੰ ਦੇਖਿਆ ਤਾਂ ਉਸਨੇ ਸੋਚਿਆ ਕਿ ਮੈਨੂੰ ਆਸੇ-ਪਾਸੇ ਤੋਂ ਤੇ ਨੀਚੇ ਤੋਂ ਤਾਂ ਕੋਈ ਨਹੀਂ ਦੇਖ ਰਿਹਾ, ਪਰ ਉੱਪਰੋਂ ਮੈਨੂੰ ਉਹ ਨੀਲੀ ਛਤਰੀ ਵਾਲਾ ਪਰਮਾਤਮਾ ਤਾਂ ਦੇਖ ਹੀ ਰਿਹਾ ਹੈ। ਉਧਰ ਵੱਡੇ ਚੇਲੇ ਨੇ ਮੁਰਗੇ ਨੂੰ ਗੰਨੇ ਦੇ ਖੇਤ ਵਿੱਚ ਵੱਢ ਕੇ ਧੋ ਸਵਾਰ ਕੇ ਉਸ ਦੀ ਸਬਜ਼ੀ ਬਣਾ ਕੇ ਆਪਣੇ ਗੁਰੂ ਕੋਲ ਲੈ ਕੇ ਚਲਿਆ ਗਿਆ। ਉਸ ਵੱਡੇ ਚੇਲੇ ਨੇ ਗੱਦੀ ਲੈਣ ਦੀ ਕਾਹਲੀ ਵਿੱਚ ਇੱਕ ਮਿੰਟ ਵੀ ਨਹੀਂ ਸੋਚਿਆ ਕਿ ਉਸ ਨੂੰ ਉੱਪਰੋਂ ਪਰਮਾਤਮਾ ਦੇਖ ਰਿਹਾ ਹੈ। ਉਸਨੇ ਬਹੁਤ ਕਾਹਲੀ ਦੇ ਨਾਲ ਮੁਰਗੇ ਨੂੰ ਵੱਢ ਕੇ ਉਸ ਦੀ ਸਬਜ਼ੀ ਬਣਾ ਕੇ ਆਪਣੇ ਗੁਰੂ ਦੇ ਅੱਗੇ ਲਿਜਾ ਕੇ ਰੱਖ ਦਿੱਤਾ ਤੇ ਕਿਹਾ, ਜੀ ਆਹ ਮੁਰਗੇ ਨੂੰ ਛਕ ਕੇ ਦੇਖੋ ਕਿਹੋ ਜਿਹਾ ਬਣਿਆ ਹੈ। ਮੈਂ ਤੁਹਾਡੇ ਕੋਲ ਪਹਿਲਾਂ ਮੁਰਗੇ ਦੀ ਸਬਜ਼ੀ ਬਣਾ ਕੇ ਲੈ ਆਇਆ ਹਾਂ। ਉਸ ਸਾਧੂ ਨੇ ਕਿਹਾ ਕਿ ਛੋਟੇ ਚੇਲੇ ਨੂੰ ਵੀ ਆ ਲੈਣ ਦੇ। ਹੁਣ ਸਾਧ ਸੰਗਤ ਜੀ, ਜਰਾ ਧਿਆਨ ਨਾਲ ਸੋਚ ਕੇ ਦੇਖੋ ਕਿ ਗੱਦੀ ਕਿਸ ਨੂੰ ਮਿਲੀ ਹੋਵੇਗੀ, ਵੱਡੇ ਚੇਲੇ ਨੂੰ ਮਿਲੀ ਹੋਵੇਗੀ ਜਾਂ ਛੋਟੇ ਚੇਲੇ ਨੂੰ ਮਿਲੀ ਹੋਵੇਗੀ। ਛੋਟਾ ਚੇਲਾ ਉਸ ਮੁਰਗੇ ਨੂੰ ਜਿਉਂਦਾ ਹੀ ਸਾਧੂ ਦੇ ਕੋਲ ਲੈ ਕੇ ਆ ਗਿਆ ਤੇ ਉਸਨੇ ਕਿਹਾ ਕਿ ਗੁਰੂ ਜੀ, ਮੈਨੂੰ ਇਹੋ ਜਿਹੀ ਕੋਈ ਜਗ੍ਹਾ ਨਹੀਂ ਲੱਭੀ ਜਿੱਥੇ ਮੈਨੂੰ ਕੋਈ ਦੇਖ ਨਾ ਰਿਹਾ ਹੋਵੇ। ਮੈਂ ਕਮਰੇ ਦੇ ਵਿੱਚ ਵੀ ਇਸ ਮੁਰਗੇ ਨੂੰ ਵੱਢਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਵੀ ਮੈਨੂੰ ਕੋਈ ਨਾ ਕੋਈ ਦੇਖ ਰਿਹਾ ਸੀ। ਫੇਰ ਮੈਂ ਗੰਨੇ ਦੇ ਖੇਤ ਵਿੱਚ ਲਿਜਾ ਕੇ ਇਸ ਮੁਰਗੇ ਨੂੰ ਵੱਢਣ ਲੱਗਿਆ।
ਤਾਂ ਮੈਨੂੰ ਉੱਪਰ ਨੂੰ ਦੇਖਣ ਤੇ ਲੱਗਿਆ ਕਿ ਪਰਮਾਤਮਾ ਤਾਂ ਮੈਨੂੰ ਦੇਖ ਹੀ ਰਿਹਾ ਹੈ। ਉਸ ਛੋਟੇ ਚੇਲੇ ਨੇ ਕਿਹਾ ਕਿ ਗੁਰੂ ਜੀ, ਮੈਨੂੰ ਗੱਦੀ ਮਿਲੇ ਭਾਵੇਂ ਨਾ ਮਿਲੇ, ਪਰ ਮੈਂ ਇਸ ਬੇਕਸੂਰ ਜਾਨਵਰ ਨੂੰ ਨਹੀਂ ਮਾਰ ਸਕਦਾ। ਇਸ ਦੇ ਵਿੱਚ ਵੀ ਸਾਡੀ ਤਰ੍ਹਾਂ ਹੀ ਜਾਨ ਹੈ। ਪਰਮਾਤਮਾ ਹਰ ਜਗ੍ਹਾ ਸਾਨੂੰ ਦੇਖ ਰਿਹਾ ਹੈ। ਵੱਡਾ ਚੇਲਾ ਹੱਸ ਕੇ ਕਹਿਣ ਲੱਗਿਆ ਕਿ ਮੈਂ ਮੁਰਗੇ ਨੂੰ ਗੰਨੇ ਦੇ ਖੇਤ ਵਿੱਚ ਹੀ ਵੱਢਿਆ ਹੈ, ਉਥੇ ਮੈਨੂੰ ਕਿਸੇ ਨੇ ਨਹੀਂ ਦੇਖਿਆ। ਉਹ ਸਾਧੂ ਵੱਡੇ ਚੇਲੇ ਨੂੰ ਕਹਿਣ ਲੱਗਿਆ ਕਿ ਮੂਰਖਾ, ਗੰਨੇ ਦੇ ਖੇਤ ਵਿੱਚ ਉੱਪਰੋਂ ਤਾਂ ਪਰਮਾਤਮਾ ਸਾਰਾ ਕੁਝ ਦੇਖ ਹੀ ਰਿਹਾ ਸੀ। ਜਦੋਂ ਮੈਂ ਸਾਰੀ ਜ਼ਿੰਦਗੀ ਤਾਂ ਮਾਸ ਨਹੀਂ ਖਾਧਾ ਤੇ ਸਭ ਨੂੰ ਮਾਸ ਖਾਣ ਤੋਂ ਰੋਕਿਆ, ਤਾਂ ਹੁਣ ਮੈਂ ਕਿੱਥੇ ਮਾਸ ਖਾਣਾ ਸੀ? ਮੈਂ ਤਾਂ ਤੁਹਾਡਾ ਇਮਤਿਹਾਨ ਲੈ ਰਿਹਾ ਸੀ। ਤੂੰ ਸਾਡੇ ਇਮਤਿਹਾਨ ਵਿੱਚੋਂ ਫੇਲ ਹੋ ਗਿਆ ਹੈ। ਤੂੰ ਗੱਦੀ ਦੀ ਖਾਤਰ ਇਹ ਪਾਪ ਕਰ ਦਿੱਤਾ ਹੈ। ਤੂੰ ਇੱਕ ਵਾਰ ਵੀ ਨਹੀਂ ਸੋਚਿਆ ਕਿ ਪਰਮਾਤਮਾ ਤਾਂ ਹਰ ਥਾਂ ਤੇ ਬੰਦੇ ਨੂੰ ਦੇਖ ਰਿਹਾ ਹੈ, ਭਾਵੇਂ ਕੋਈ ਪਤਾਲ ਦੇ ਵਿੱਚ ਜਾ ਕੇ ਵੀ ਪਾਪ ਕਰ ਲਵੇ, ਉੱਥੇ ਵੀ ਪਰਮਾਤਮਾ ਉਸ ਨੂੰ ਦੇਖ ਰਿਹਾ ਹੈ। ਜੇ ਤੂੰ ਅੱਜ ਗੱਦੀ ਦੀ ਖਾਤਰ ਇੱਕ ਮੁਰਗੇ ਨੂੰ ਵੱਢ ਦਿੱਤਾ ਹੈ, ਜੇ ਤੈਨੂੰ ਗੱਦੀ ਮਿਲ ਗਈ ਤਾਂ ਉਸ ਤੋਂ ਬਾਅਦ ਤੂੰ ਪਤਾ ਨਹੀਂ ਕਿਹੜਾ ਕਿਹੜਾ ਪਾਪ ਕਰੇਂਗਾ। ਉਸ ਸਾਧੂ ਨੇ ਕਿਹਾ ਕਿ ਜਿਹੜਾ ਬੰਦਾ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦਾ ਹੈ, ਉਹੀ ਗੱਦੀ ਦਾ ਅਸਲੀ ਹੱਕਦਾਰ ਹੈ, ਜਿਸ ਨੂੰ ਪਰਮਾਤਮਾ ਦਾ ਕੋਈ ਭੈ ਨਹੀਂ ਹੈ। ਜਿਹੜਾ ਪਰਮਾਤਮਾ ਨੂੰ ਆਪਣੇ ਤੋਂ ਦੂਰ ਸਮਝਦਾ ਹੈ, ਉਹ ਗੱਦੀ ਦਾ ਹੱਕਦਾਰ ਨਹੀਂ ਹੈ। ਉਸ ਸਾਧੂ ਨੇ ਛੋਟੇ ਚੇਲੇ ਨੂੰ ਗੱਦੀ ਦੇ ਦਿੱਤੀ ਤੇ ਵੱਡੇ ਚੇਲੇ ਨੂੰ ਡੇਰੇ ਵਿੱਚੋਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਉਹ ਸਾਧੂ ਸੱਚਖੰਡ ਨੂੰ ਚੜ੍ਹਾਈ ਕਰ ਗਿਆ। ਇਸੇ ਕਰਕੇ ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਫਰਮਾਇਆ ਹੈ, ਜਹ ਜਹ ਪੇਖਿਓ ਤਹ ਹਜੂਰ, ਦੂਰ ਕਤਹੂ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਜਿਹੜੇ ਬੰਦੇ ਨੂੰ ਇਸ ਗੱਲ ਉੱਪਰ ਵਿਸ਼ਵਾਸ ਆ ਗਿਆ ਕਿ ਹਰ ਥਾਂ ਤੇ ਪਰਮਾਤਮਾ ਮੌਜੂਦ ਹੈ, ਉਹ ਪਰਮਾਤਮਾ ਹਰ ਵੇਲੇ ਮੈਨੂੰ ਦੇਖ ਰਿਹਾ ਹੈ, ਜੇ ਮੈਂ ਕੋਈ ਗਲਤ ਕੰਮ ਜਾਂ ਕੋਈ ਪਾਪ ਕੀਤਾ ਤਾਂ ਮੈਨੂੰ ਇਸ ਦੀ ਸਜ਼ਾ ਮਿਲੇਗੀ। ਇਸ ਤਰ੍ਹਾਂ ਦਾ ਬੰਦਾ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਦਾ, ਕਿਉਂਕਿ ਉਸ ਨੂੰ ਪਰਮਾਤਮਾ ਦਾ ਭੈ ਹੈ। ਬੰਦਾ ਗਲਤ ਕੰਮ ਉਦੋਂ ਕਰਦਾ ਹੈ ਜਦੋਂ ਉਸ ਨੂੰ ਲੱਗਦਾ ਹੈ ਕਿ ਮੈਨੂੰ ਕਿਹੜਾ ਕੋਈ ਦੇਖ ਰਿਹਾ ਹੈ, ਮੈਂ ਤਾਂ ਬਹੁਤ ਚੁਸਤੀ ਚਲਾਕੀ ਦੇ ਨਾਲ ਚੋਰੀ, ਠੱਗੀ, ਮਿਲਾਵਟ, ਪਰਾਈ ਇਸਤਰੀ ਦਾ ਸੰਗ ਕਰ ਰਿਹਾ ਹਾਂ, ਮੈਨੂੰ ਇਸ ਦੀ ਕੋਈ ਸਜ਼ਾ ਨਹੀਂ ਮਿਲਣੀ, ਕਿਉਂਕਿ ਇਸ ਬਾਰੇ ਕੋਈ ਜਾਣਦਾ ਹੀ ਨਹੀਂ ਹੈ ਕਿ ਮੈਂ ਕੀ ਕਰ ਰਿਹਾ ਹਾਂ। ਪਰ ਪਰਮਾਤਮਾ ਦੇ ਚਿੱਤਰ ਗੁਪਤ ਸਾਰਾ ਕੁਝ ਲਿਖ ਰਹੇ ਹਨ। ਜਿਹੜੇ ਬੰਦੇ ਦੇ ਮਨ ਦੇ ਅੰਦਰ ਵੀ ਗਲਤ ਵਿਚਾਰ ਚੱਲਦੇ ਹਨ, ਉਹ ਵੀ ਲਿਖੇ ਜਾਂਦੇ ਹਨ। ਬੰਦਾ ਸੋਚਦਾ ਹੈ ਕਿ ਮੇਰੇ ਚਿੱਤ ਦੇ ਅੰਦਰ ਜੋ ਵੀ ਚੱਲ ਰਿਹਾ ਹੈ ਉਹ ਕਿਹੜਾ ਕੋਈ ਦੇਖ ਸਕਦਾ ਹੈ, ਕਿਸੇ ਨੂੰ ਕੀ ਪਤਾ ਲੱਗਦਾ ਹੈ ਕਿ ਮੈਂ ਮਨ ਵਿੱਚ ਕੀ ਸੋਚ ਰਿਹਾ ਹਾਂ। ਪਰ ਹਰ ਬੰਦੇ ਦੇ ਸੱਜੇ ਖੱਬੇ ਚਿੱਤਰ ਗੁਪਤ ਬੈਠੇ ਹੁੰਦੇ ਹਨ, ਉਹ ਸਭ ਜਾਣਦੇ ਹਨ। ਉਹਨਾਂ ਨੂੰ ਕੱਲਾ ਕੱਲਾ ਮਨ ਦਾ ਵਿਚਾਰ ਨਜ਼ਰ ਆਉਂਦਾ ਹੈ, ਉਹ ਸਭ ਕੁਝ ਲਿਖੀ ਜਾਂਦੇ ਹਨ। ਫੇਰ ਮਰਨ ਤੋਂ ਬਾਅਦ ਉਸਦੇ ਸਾਰੇ ਚੰਗੇ ਮਾੜੇ ਕਰਮਾਂ ਦਾ ਧਰਮਰਾਜ ਦੇ ਕੋਲ ਹਿਸਾਬ ਕਿਤਾਬ ਹੁੰਦਾ ਹੈ। ਇਸ ਲਈ ਮਾੜੇ ਕਰਮ ਨਾ ਕਰੋ। ਅੰਮ੍ਰਿਤ ਛਕ ਕੇ, ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਨਿਤਨੇਮ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ। ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਜੀ ਦਾ ਪਾਠ ਕਰੋ। ਪੂਰੇ ਮਹਾਂਪੁਰਖਾਂ ਦੀ ਸੰਗਤ ਕਰੋ ਤੇ ਸੇਵਾ ਕਰੋ। ਇਸ ਨਾਲ ਬੰਦੇ ਦਾ ਜੀਵਨ ਸਫਲਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।